ਸਤਿ ਸ੍ਰੀ ਅਕਾਲ ਜੀ, ਡੀ ਕਲੈਕਸ਼ਨ ਬੁਟੀਕ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਤੇ ਅੱਜ ਫਿਰ ਮੈਂ ਤੁਹਾਡੇ ਲਈ ਇੱਕ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਪ੍ਰਿੰਟ ਸੂਟ ਨੇ, ਬਹੁਤ ਸੋਹਣਾ ਫੈਬਰਿਕ ਹੈ। ਜਿਵੇਂ ਵੀ ਗਰਮੀ ਦੇ ਵਿੱਚ ਆਪਾਂ ਕੋਈ ਪ੍ਰੋਗਰਾਮ ਆਉਂਦਾ ਹੈ ਤੇ ਆਪਾਂ ਜ਼ਿਆਦਾ ਕਾਟਨ ਦਾ ਸੂਟ ਪਾਉਣ ਲੱਗਿਆ ਆਪਾਂ ਥੋੜ੍ਹਾ ਸੋਚਦੇ ਹਾਂ ਕਿ ਜਿਵੇਂ ਸੈਮੀ ਪਾਰਟੀ ਕੋਈ ਆ ਗਈ ਜਾਂ ਆਪਾਂ ਕੋਈ ਬਰਥਡੇ ਪਾਰਟੀ ਆ ਗਈ ਏ ਤੇ ਜਾਂ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਏ, ਤੇ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਕਾਟਨ ਦਾ ਸੂਟ ਆਪਾਂ ਪਾਉਣਾ ਨਹੀਂ ਲਾਈਕ ਕਰਦੇ। ਤੇ ਇਹ ਵਾਲਾ ਇੰਨਾ ਕੁ ਸੋਹਣਾ ਫੈਬਰਿਕ ਹੈ, ਬਹੁਤ ਹੀ ਸੋਫਟ ਹੈ ਤੇ ਗਰਮੀ ਦੇ ਮਤਲਬ ਦਾ ਹੈ, ਗਰਮੀ ਬਿਲਕੁਲ ਨਹੀਂ ਲੱਗੇਗੀ। ਤੇ ਇਹਦੇ ਵਿੱਚ ਕਾਟਨ ਦੀ ਲਾਈਨਿੰਗ ਲੱਗ ਕੇ ਇਹ ਸੂਟ ਰੈਡੀ ਹੋ ਜਾਣਗੇ। ਤੇ ਮੈਂ ਚਾਰ ਕਲਰ ਲੈ ਕੇ ਆਈ ਹਾਂ। ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣਾ। ਮੇਰੇ ਜੋ ਬੁਟੀਕ ਤੇ ਲੋਕਲ ਕਸਟਮਰ ਵਿਜ਼ਿਟ ਕਰਦੇ ਨੇ, ਉਹਨਾਂ ਬਹੁਤ ਸਾਰੇ ਸੂਟ ਮੇਰੇ ਤੋਂ ਇਹ ਬਾਏ ਕੀਤੇ ਨੇ। ਤੇ ਮੈਂ ਸੋਚਿਆ ਕਿ ਤੁਹਾਨੂੰ ਵੀ ਮੈਂ ਚੈੱਕ ਕਰਵਾਉਣੀ ਹਾਂ, ਜੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤੇ ਤੁਸੀਂ ਲੈ ਸਕਦੇ ਹੋ ਜੀ। ਤੇ ਲਓ ਜੀ, ਤੁਸੀਂ ਕਲਰ ਚੈੱਕ ਕਰੋ, ਇੰਨੇ ਸੋਹਣੇ, ਬਰਾਈਟ ਵੀ ਲਾ ਲਓ ਤੇ ਲਾਈਟ ਵੀ ਲਾ ਲਓ। ਇਹਨਾਂ ਸੂਟਾਂ ਦੇ ਵਿੱਚ ਦੋਨੋਂ ਕੁਆਲਿਟੀਆਂ ਨੇ, ਬਰਾਈਟ ਵੀ ਤੇ ਲਾਈਟ ਵੀ। ਦੇਖੋ, ਜੇ ਆਪਾਂ ਲਾਈਟ ਤੇ ਜਾਵਾਂਗੇ ਤੇ ਇਹਨੂੰ ਆਫ ਵਾਈਟ ਦੇ ਨਾਲ ਆਪਾਂ ਮੈਚਿੰਗ ਵੀ ਕਰ ਸਕਨੇ ਆ। ਇਹਦੇ ਵਿੱਚ ਆਫ ਵਾਈਟ ਕਲਰ ਵੀ ਬਹੁਤ ਸਕਿਨ ਜਾਂ ਆਫ ਵਾਈਟ ਜਿਹੜਾ ਹੁੰਦਾ ਉਹ ਵਾਲਾ ਕਲਰ ਏ। ਤੇ ਜੇ ਆਪਾਂ ਡਾਰਕ ਤੇ ਜਾਂਦੇ ਆ ਤੇ ਡਾਰਕ ਵੀ ਆਪਾਂ ਬਣਾ ਸਕਨੇ ਆ। ਤੇ ਇਹਨੂੰ ਆਪਾਂ ਕਹਿੰਦੇ ਆ ਮਸਾਬਾ ਸਿਲਕ, ਕਹਿੰਦੇ ਨਹੀਂ ਹੈ ਇਹ ਸਟੈਂਪ ਹੀ ਮਸਾਬਾ ਸਿਲਕ ਦੀ ਏ। ਦੇਖੋ, ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਲਓ ਜੀ, ਦੇਖੋ, ਐਸਕੇ ਦੀ ਮਸਾਬਾ ਸਿਲਕ ਏ ਤੇ ਬਹੁਤ ਹੀ ਲਾਈਟ weight fabric ਹੈ। ਦੇਖੋ, ਉਲਟੀ ਸਾਈਡ ਮੈਂ ਤੁਹਾਨੂੰ ਵਿਖਾਨੀ ਆ, ਬਿਲਕੁਲ ਰਫ ਨਹੀਂ ਹੈਗਾ, ਬਿਲਕੁਲ ਚੁੱਭਣ ਵਾਲਾ ਨਹੀਂਗਾ। ਜਿਵੇਂ ਆਪਾਂ ਪਿਓਰ ਵਾਲੀ ਜਿਵੇਂ ਮਸਲੀਨ ਪਾਉਂਦੇ ਆ ਨਾ, ਮਸਲੀਨ ਦਾ ਵੀ ਅਜੇ ਥੋੜ੍ਹਾ ਜਿਹਾ ਆਪਾਂ ਨੂੰ ਫੈਬਰਿਕ ਲੱਗਦਾ, ਇਹ ਉਹਦੇ ਤੋਂ ਵੀ ਚਨੂਨ ਟੈਪ ਇਹਦੇ ਵਿੱਚ ਕ੍ਰਸ਼ ਬਣੀ ਹੋਈ ਹੈ, ਬਰੀਕ ਬਰੀਕ ਉੱਪਰਲੀ ਸਾਈਡ ਕ੍ਰਸ਼ ਬਣੀ ਹੋਈ ਹੈ, ਨੀਚੇ ਨਹੀਂ ਬਿਲਕੁਲ ਹੀ, ਨੀਚੇ ਬਿਲਕੁਲ ਪਲੇਨ ਪਲੇਨ ਹੈ। ਤੇ ਕੁਛ ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਲੱਗਦਾ ਜੋ ਮੇਰੀ ਵੀਡੀਓ ਵੇਖਦੀਆਂ, ਸੂਟ ਸਟਿਚ ਕਰ ਵੀ ਲਏ ਹੋਣੇ ਨੇ, ਕੀਤੇ ਵੀ, ਕਿਉਂਕਿ ਕਾਫੀ ਟਾਈਮ ਦਾ ਮੇਰੇ ਕੋਲ ਵੀ ਆਇਆ ਪਿਆ ਫੈਬਰਿਕ, ਬਸ ਮੇਰੇ ਤੋਂ ਵੀਡੀਓ ਨਹੀਂ ਬਣੀ। ਤੇ ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਬਣਾ ਕੇ ਤੁਹਾਨੂੰ ਮੈਂ ਚੈੱਕ ਕਰਵਾ ਰਹੀ ਹਾਂ। ਤੇ ਲਓ ਜੀ, ਤੁਸੀਂ ਇਹਦੀ ਪ੍ਰਿੰਟਿੰਗ ਸੂਟ ਦੀ ਚੈੱਕ ਕਰੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਦੇਖੋ, ਜੇ ਆਪਾਂ ਲਾਈਟ ਤੇ ਜਾਂਦੇ ਹਾਂ, ਜੇ ਬਾਟਮ ਤੇ ਆਪਾਂ ਵਰਕ ਕਰਵਾਉਣਾ ਹੈ ਤੇ ਆਪਾਂ ਲਾਈਟ ਬਾਟਮ ਰੱਖ ਕੇ ਡਾਰਕ ਕਲਰ ਦਾ ਵਰਕ ਕਰਵਾ ਸਕਦੇ ਹਾਂ। ਇਹਦੇ ਨਾਲ ਮੈਂ ਤੁਹਾਨੂੰ, ਜੇ ਤੁਸੀਂ ਮੈਚਿੰਗ ਸੂਟ ਲੈਂਦੇ ਹੋ ਤੇ ਮੈਂ ਤੁਹਾਨੂੰ ਪਿਓਰ ਮਸਲੀਨ ਸਿਲਕ ਦੀ ਬਾਟਮ ਲਾ ਕੇ ਦਿਆਂਗੀ, ਕਿਉਂਕਿ ਗਰਮੀ ਦੇ ਵਿੱਚ ਉਹੀ ਬਾਟਮ ਆਪਾਂ ਨੂੰ ਬਹੁਤ ਸਹੀ ਰਹਿੰਦੀ ਹੈ, ਲਾਈਟ weight ਹੁੰਦੀ ਹੈ ਤੇ ਉਹਦੇ ਤੇ ਵਰਕ ਵੀ ਬਹੁਤ ਸੋਹਣਾ ਹੁੰਦਾ ਹੈ ਜੀ। ਤੇ ਜੇ ਤੁਸੀਂ ਕਰੇਬ ਦੀ, ਜੇ ਤੁਹਾਡੀ ਚੋਇਸ ਹੋਏਗੀ, ਤੁਸੀਂ ਕਹੋਗੇ ਤੇ ਆਪਾਂ ਕਰੇਬ ਦੀ ਬਾਟਮ ਵੀ ਲਾ ਕੇ ਦੇ ਦਿਆਂਗੇ। ਸੇਮ ਪ੍ਰਾਈਸ ਹੀ ਪੈਂਦਾ, ਥੋੜ੍ਹਾ ਪੱਚੀ ਪੰਜਾਹ ਦਾ ਹੀ ਅਪ ਡਾਊਨ ਹੁੰਦਾ ਹੈ, ਵੈਸੇ ਸੇਮ ਹੀ ਪ੍ਰਾਈ ਪ੍ਰਾਈਸ ਪੈਂਦਾ ਜੋ ਵਧੀਆ ਵਾਲੀ ਵਿਸਕੋਸ ਦੀ ਮਸਲੀਨ ਸਿਲਕ ਹੈ ਜੀ। ਲਓ ਜੀ, ਇਹਦਾ ਨੈਕਸਟ ਕਲਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਗ੍ਰੀਨ ਕਲਰ। ਇਹ ਆਪਾਂ ਕੁਛ ਸ਼ਰਟਾਂ ਕੱਟੀਆਂ, ਮੈਨੂੰ ਲੱਗਦਾ ਇਹ ਸ਼ਰਟ ਹੀ ਮੇਰੇ ਹੱਥ 'ਚ ਆਈ ਹੈ। ਦੇਖੋ, ਇਹਦੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ।
ਬਹੁਤ ਹੀ ਸੋਹਣਾ ਠੰਡਾ ਜਿਹਾ ਪੈਰਟ ਗ੍ਰੀਨ ਜਿਹਾ ਕਲਰ ਏ। ਇਹਦੇ ਨਾਲ ਵੀ ਆਪਾਂ ਪਿੰਕ ਦੁਪੱਟਾ ਰੱਖ ਸਕਦੇ ਹਾਂ, ਪਿੰਕ ਬਾਟਮ ਰੱਖ ਸਕਦੇ ਹਾਂ, ਕਿਉਂਕਿ ਜਿਹੜਾ ਕਲਰ ਥੋੜਾ ਸੂਟ ਦੇ ਵਿੱਚ ਘੱਟ ਵਿਖੇ, ਉਹਦੇ ਨਾਲ ਦੀ ਆਪਾਂ ਉਹਦੇ ਨਾਲ ਦਾ ਦੁਪੱਟਾ ਸਲਵਾਰ ਆਪਾਂ ਕੰਟਰਾਸਟ ਕਰੀਏ ਤੇ ਬਹੁਤ ਸੋਹਣਾ ਅਟਰੈਕਟਿਵ ਜਿਹਾ ਸੂਟ ਬਣਦਾ, ਤੇ ਉੱਤੇ ਕਿਸੇ ਵੀ ਤਰ੍ਹਾਂ ਦਾ ਆਪਾਂ ਵਰਕ ਕਰਵਾ ਸਕਦੇ ਹਾਂ। ਤੇ ਪ੍ਰਿੰਟਿੰਗ ਤੁਹਾਡੇ ਸਾਹਮਣੇ ਵੇ, ਇਸ ਪ੍ਰਿੰਟਿੰਗ ਦੇ ਸੂਟ ਬਣੇ ਹੋਏ, ਆਪਣੀ ਜਿਵੇਂ ਬਾਡੀ ਸ਼ੇਪ ਵੀ ਬਹੁਤ ਸੋਹਣੀ ਲੱਗਦੀ ਏ ਤੇ ਇਹਦੇ ਸੂਟ ਬਣਦੇ ਵੀ ਬਹੁਤ ਸੋਹਣੇ ਨੇ ਜੀ। ਲਓ ਜੀ, ਇਹਦਾ ਨੈਕਸਟ ਕਲਰ ਆ ਜਾਏਗਾ ਫਰੋਜੀ। ਫਰੋਜੀ ਸੀ ਗ੍ਰੀਨ, ਸੀ ਗ੍ਰੀਨ ਹੈ, ਬਿਲਕੁਲ ਜਿਹੜਾ ਬ੍ਰਾਈਟ ਫਰੋਜੀ ਹੁੰਦਾ ਉਹ ਵਾਲਾ ਨਹੀਂ, ਫਰੋਜੀ ਸੀ ਗ੍ਰੀਨ ਕਹਿ ਸਕਨੇ ਆ ਆਪਾਂ ਇਹਨੂੰ। ਤੇ ਇਹ ਆਪਾਂ ਕੰਨੀ ਤੋਂ ਦੇਖ ਸਕਨੇ ਆ। ਤੇ ਇਹਦੇ ਨਾਲ ਆਪਾਂ ਜੇ ਮੈਚਿੰਗ ਬਾਟਮ ਗ੍ਰੀਨ ਦੇ ਵਿੱਚ ਜਾਂਦੇ ਆ ਤੇ ਆਪਾਂ ਕੰਨੀ ਦੇ ਨਾਲ ਦੀ ਮਤਲਬ ਸੇਮ ਇਹ ਵਾਲੀ ਬ੍ਰਾਈਟ ਜੀ ਸਲਵਾਰ ਲਾ ਸਕਨੇ ਆ। ਤੇ ਜੇ ਆਪਾਂ ਕੰਟਰਾਸਟ ਤੇ ਜਾਣਾ, ਪਿੰਕ ਕਰ ਸਕਨੇ ਆ, ਰਸਟ ਜਾਂ ਔਰੇਂਜ ਕਰ ਸਕਨੇ ਆ, ਬਹੁਤ ਸਾਰੀਆਂ ਆਪਸ਼ਨ ਨੇ ਇਹਦੇ ਵਿੱਚ। ਦੇਖੋ ਜੀ, ਬਹੁਤ ਹੀ ਸੋਹਣੇ ਨੇ ਸੂਟ ਨੇ, ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਹੋ ਜੀ। ਇਹਨਾਂ ਦੇ ਵਿੱਚ ਕੋਈ ਕੰਪਲੇਂਟ ਨਹੀਂ ਆਏਗੀ, ਕੋਈ ਵੀ ਕੋਈ ਕਲਰ ਫੇਡ ਨਹੀਂ ਹੋਏਗਾ, ਕੋਈ ਸਕਿਨ ਨੂੰ ਚੁਭੇਗਾ ਨਹੀਂ। ਜਿਵੇਂ ਦੇ ਮਰਜ਼ੀ ਆਪਾਂ ਇਹਨਾਂ ਨੂੰ ਰੈਡੀ ਕਰਵਾਈਏ, ਜਿਹੜੀ ਵੀ ਲੁੱਕ 'ਚ ਆਪਾਂ ਰੈਡੀ ਕਰਵਾਉਣਾ ਚਾਹਾਂਗੇ, ਜਿਹੜਾ ਵੀ ਪੈਟਰਨ ਬਣਵਾਉਣਾ ਚਾਹਾਂਗੇ, ਉਹੀ ਪੈਟਰਨ ਬਹੁਤ ਇਹਦੇ ਤੇ ਵਧੀਆ ਲੱਗੇਗਾ। ਜਿਵੇਂ ਕਈ ਵਾਰੀ ਆਪਾਂ ਅੱਜ ਕੱਲ ਸ਼ਾਰਟ ਸ਼ਰਟ ਰੱਖ ਕੇ ਕਾਫੀ ਸਾਰੀਆਂ ਬਾਕਸ ਪਲੇਟ ਪਾਉਂਦੇ ਆ, ਜਾਂ ਆਪਾਂ ਥੋੜਾ ਏ ਲਾਈਨ ਘੇਰਾ ਰੱਖਨੇ ਆ, ਜਾਂ ਆਪਾਂ ਇੱਕ ਫਰੋਕ ਟਾਈਪ ਪੈਟਰਨ ਦਿੰਦੇ ਆ, ਤੇ ਉਸ ਤਰ੍ਹਾਂ ਕੋਈ ਵੀ ਤੁਸੀਂ ਪੈਟਰਨ ਰੈਡੀ ਕਰਵਾਓਗੇ ਤੇ ਬਹੁਤ ਸੋਹਣਾ ਹੋਏਗਾ ਜੀ। ਤੇ ਇਹ ਜਿਹੜਾ ਬਲੂ ਬਲੈਕ ਬਲੂ ਜਿਹੜਾ ਹੁੰਦਾ ਉਹ ਵਾਲਾ ਕਲਰ ਹੈ, ਇਹਦੇ ਵਿੱਚ ਜੋ ਕੰਟਰਾਸਟ ਹੈ, ਜੇ ਬਾਟਮ ਇਹਦੇ ਨਾਲ ਦੀ ਰੱਖਾਂਗੇ ਆਪਾਂ ਤੇ ਉਹ ਵੀ ਰੱਖ ਸਕਦੇ ਆ। ਜੇ ਆਪਾਂ ਸਕਿਨ ਕਲਰ ਦੀ ਚਾਰਾਂ, ਜਿਹੜੇ ਚਾਰ ਕਲਰ ਮੈਂ ਤੁਹਾਨੂੰ ਵਿਖਾਏ ਨੇ, ਚਾਰਾਂ ਦੇ ਨਾਲ ਹੀ ਇਹ ਸਕਿਨ ਕਲਰ ਮੈਚ ਹੁੰਦਾ ਹੈ। ਤੇ ਜੇ ਸਕਿਨ ਕਲਰ ਦੀ ਆਪਾਂ ਸਲਵਾਰ ਰੱਖ ਕੇ ਤੇ ਉਹਦੇ ਉੱਤੇ ਆਪਾਂ ਡਾਰਕ ਵਰਕ ਕਰਵਾਉਂਦੇ ਆ, ਨਾਲ ਦੁਪੱਟਾ ਆਪਾਂ ਪਿਓਰ ਚਨੌਨ ਦਾ ਰੱਖ ਸਕਦੇ ਆ, ਜਾਂ ਅੱਜ ਕੱਲ੍ਹ ਪਿਓਰ ਵਿਸਕੋਸ ਦੀ ਕੋਟਾ ਸਿਲਕ ਦੇ ਦੁਪੱਟੇ ਬਹੁਤ ਸੋਹਣੇ ਨੇ, ਜਿਹੜੇ ਪਾਰਟੀ ਵੇਅਰ ਸੂਟਾਂ ਨਾਲ ਆਪਾਂ ਉਹ ਬਣਾ ਸਕਦੇ ਹਾਂ, ਕਿਉਂਕਿ ਕਾਟਨ ਕੋਟਾ ਦੇ ਆਪਾਂ ਜੇ ਦੁਪੱਟੇ ਲਾਉਂਦੇ ਹਾਂ, ਮਸਲੀਨ ਦੇ ਲਾਉਂਦੇ ਹਾਂ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸੂਟ ਦੀ ਲੁੱਕ ਜਿਹੜੀ ਹੈ ਡਾਊਨ ਹੋ ਜਾਂਦੀ ਹੈ, ਕਿਉਂਕਿ ਜਿਹੜਾ ਪਾਰਟੀ ਵੇਅਰ ਸੂਟ ਹੁੰਦਾ, ਜਿਵੇਂ ਥੋੜਾ ਜਿਹਾ ਆਪਾਂ ਕ੍ਰਸ਼ ਚਨੌਨ ਦੀ ਤਰ੍ਹਾਂ ਇਹ ਫੈਬਰਿਕ ਹੈ ਜੋ ਮੈਂ ਤੁਹਾਨੂੰ ਚੈੱਕ ਕਰਵਾਇਆ, ਮਸਾਬਾ ਸਿਲਕ ਇਸ ਫੈਬਰਿਕ ਦਾ ਨਾਮ ਹੈ ਤੇ ਬਹੁਤ ਸੋਹਣਾ ਫੈਬਰਿਕ ਹੈ, ਲਾਈਟ weight ਹੈ। ਤੇ ਦੁਪੱਟਾ ਮੈਂ ਜਿਵੇਂ ਤੁਹਾਨੂੰ ਦੱਸ ਰਹੀ ਸਾਂ ਕਿ ਸਲਵਾਰ ਦੇ ਨਾਲ ਆਪਾਂ ਦੁਪੱਟਾ ਡਬਲ ਡਾਈ ਕਰਵਾ ਸਕਦੇ ਹਾਂ। ਆਪਾਂ ਜੇ ਸਿੰਗਲ ਕਲਰ ਦਾ ਰੱਖ ਕੇ ਤੇ ਉੱਪੇ ਉੱਪਰ ਆਪਾਂ ਛੋਟੇ ਛੋਟੇ ਸਟਾਰ ਜਾਂ ਕੋਈ ਵੀ ਡਿਜ਼ਾਈਨਿੰਗ ਟਾਈ ਐਂਡ ਡਾਈ ਦੀ ਥੋੜੀ ਥੋੜੀ ਪ੍ਰਿੰਟਿੰਗ ਦੋ ਤਿੰਨ ਕਲਰਾਂ ਦੀ ਦੇ ਕੇ ਵੀ ਦੁਪੱਟਾ ਬਹੁਤ ਸੋਹਣਾ ਬਣ ਜਾਏਗਾ। ਤੇ ਕੁਝ ਕਸਟਮਰ ਦੇ ਸੂਟ ਸਟਿਚ ਹੋ ਰਹੇ ਨੇ, ਮੇਰੇ ਕੋਲ ਬਣ ਰਹੇ ਨੇ, ਉਹਨਾਂ ਦੇ ਨਾਲ ਦੁਪੱਟੇ ਰੈਡੀ ਹੋਏ, ਉਹਨਾਂ ਦੀ ਸਟਿਚਿੰਗ ਜੋ ਵੀ ਬਣ ਕੇ ਆਏਗੀ ਮੈਂ ਤੁਹਾਨੂੰ ਫਿਰ ਚੈੱਕ ਕਰਵਾਵਾਂਗੀ। ਤੇ ਅੱਜ ਮੈਂ ਤੁਹਾਨੂੰ ਇਹ ਸੂਟ ਚੈੱਕ ਇਸ ਕਰਕੇ ਕਰਵਾਏ ਨੇ ਕਿ ਇਹ ਵਾਲੇ ਸੂਟ ਆਪਾਂ ਕਾਫੀ ਸਾਰੀ ਕੁਆਂਟੀਟੀ 'ਚ ਲੈ ਕੇ ਆਏ ਆ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਮੇਰਾ WhatsApp number nine five five seven two six seven zero zero seven ਹੈ ਜੀ, ਉਹਦੇ ਉੱਤੇ ਮੈਸੇਜ ਕਰਕੇ ਜਾਂ ਸਕਰੀਨਸ਼ਾਟ ਭੇਜ ਕੇ ਮੈਸੇਜ ਕਰਕੇ ਤੇ ਇਹਨਾਂ ਸੂਟਾਂ ਦੀ ਡਿਟੇਲ ਲੈ ਸਕਦੇ ਹੋ, ਸੂਟ ਬਾਏ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਜੇ ਤੁਸੀਂ ਕੋਈ ਹੋਰ ਆਪਣਾ ਆਰਡਰ ਦੇਣਾ ਚਾਹੁੰਦੇ ਹੋ, ਆਪਣਾ ਫੈਬਰਿਕ ਭੇਜ ਕੇ ਆਪਣਾ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਸੂਟ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲ ਹਰੇਕ ਤਰ੍ਹਾਂ ਦੇ ਪਰਫੈਕਟ ਕਾਰੀਗਰ ਅਵੇਲੇਬਲ ਨੇ ਤੇ ਆਪਾਂ ਤੁਹਾਡੇ ਚੁਆਇਸ ਦੇ ਮੁਤਾਬਕ ਹੀ ਤੁਹਾਡਾ ਕੰਮ ਕਰਾਂਗੇ ਜੋ ਤੁਹਾਨੂੰ ਚੰਗਾ ਲੱਗੇਗਾ ਜੀ। ਤੇ ਲਓ ਜੀ, ਇਹ ਮੈਂ ਅੱਜ ਤੁਹਾਨੂੰ ਚਾਰ ਕਲਰ ਚੈੱਕ ਕਰਵਾਏ ਨੇ ਤੇ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੀ। ਤੇ ਮੇਰੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਣਾ। ਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ, ਨਵਾਂ ਫੈਬਰਿਕ ਲੈ ਕੇ, ਨਵੇਂ ਕਲਰ ਪ੍ਰਿੰਟ ਲੈ ਕੇ ਆਪਾਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਅੱਜ ਦੇ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।